ਆਈਲੈਟਸ ਕਰ ਲਈ ਸੀ ਜੀ।
ਫਿਰ ਵਿਚਾਰ ਕਿਵੇਂ ਬਣ ਗਿਆ ਫਿਰ ਉੱਥੇ?
ਵਿਚਾਰ ਵੀ ਆਪਾਂ ਸੋਚਿਆ ਵੀ ਪੱਚੀ ਤੀਹ ਲੱਖ ਰੁਪਇਆ ਲਾਵਾਂਗੇ ਤੇ ਵੀ ਨਾਲੇ ਪ- ਇਹਨਾਂ ਨੂੰ ਔਖੇ ਕਰਾਂਗੇ, ਨਾਲੇ ਆਪ ਉੱਥੇ ਔਖੇ ਹੋਵਾਂਗੇ।
ਹਾਂ। ਆਦੇ ਹਾਂ।
ਇੱਥੇ ਦਸ ਲੱਖ ਬਾਰਾਂ ਲੱਖ ਰੁਪਇਆ ਲਾ ਕੇ ਦੂਆ ਕਮਾਈ ਸ਼ੁਰੂ ਦੇਣ ਲੱਗ ਜਾਂਦੇ ਆ।
ਕਹਿ
ਆਪਣੇ ਕੋਲੇ ਹੈਗਾ ਬਈ ਕੁਆਟਲ ਵਾਂਗੂ।
ਇੱਕ ਕੁਇੰਟਲ ਵਾਂਗੂ ਹੈ?
ਹਾਂ।
ਕਿੱਥੇ ਪਾਉਣੇ ਹੋਗੇ?
ਇਹ ਆਪਾਂ ਬ੍ਰਾਂਚ ਆ ਜੱਜਲ ਵੇਰਕ ਵਾਲਿਆਂ ਦੀ, ਉਹ ਉਹ ਟ੍ਰੇਨਿੰਗ ਆਪਾਂ ਸੂਵੜ ਲਈ ਹੈ ਜੀ, ਏ ਆਈ ਦੀ।
ਅੱਛਾ। ਅੱਛਾ, ਏ ਆਈ ਦੀ।
ਏ ਆਈ ਦੀ ਉਹ ਇੱਕ ਸਾਰੇ ਸਿਕਸ ਦੇ ਤੇ ਇੱਕ ਸਨੋਮੈਨ ਆ ਤੇ ਦੋ ਡਬਲਯੂ ਐਸ ਸੀ ਆ ਤੇ ਚਾਰ ਡੈਨਮਾਰਕ ਦੇ।
ਲਵਾਇਆ ਕਿ ਕਿਵੇਂ? ਚਾਰ ਡੈਨਮਾਰਕ ਦੇ।
ਹੂੰ। ਪੱਕੀ ਪਕਾਈ ਰੋਟੀ ਆ ਤੇ ਪੱਕੇ ਵਧੀਆ ਧੋਤੇ ਧੋਏ ਕੱਪੜੇ, ਉੱਥੇ ਆਪ ਤੋਂ ਮੱਥਾ ਮਾਰੀ ਜਾਂਦੇ ਬਾਹਰ ਜਾਂਦੇ ਤਾਂ।
ਹਾਂ। ਆ ਬੱਛੀਆਂ ਵਾਲਾ ਸਿਸਟਮ ਤੁਹਾਡਾ ਮੈਨੂੰ ਬਹੁਤ ਸੋਹਣਾ ਲੱਗਿਆ ਯਾਰ। ਇਹ। ਪਰਲੇ ਪਾਸੇ ਸਕੰਜਾ ਵੀ ਵਿੱਚ ਬਣਾਤਾ, ਫੈਸਿਲਿਟੀ ਤੇ ਫਿਰ ਸਾਰੀ ਦੇਤੀ।
ਹਾਂਜੀ।
ਕਈ ਵਾਰੀ ਦਬਾ ਲੱਗਦੇ ਸੀਗੇ ਬਾਹਰ, ਐਸਟੀਮੇਟ ਬਣਾਇਆ ਸੀ ਬਾਹਰ ਦਾ, ਕਿੰਨੇ ਕੁ ਪੈਸੇ ਲੱਗਦੇ ਸੀਗੇ?
ਤੀਹ ਕੁ ਲੱਖ ਰੁਪਏ ਤਾਂ ਲੱਗਦਾ ਹੀ ਲੱਗਦਾ ਸੀ। ਵੀ ਅੱਸੀ ਕੁ ਹਜ਼ਾਰ ਰੁਪਇਆ ਮਹੀਨਾ ਬਣਦਾ।
ਅੱਛਾ।
ਬਾਕੀ ਅਸੀਂ ਟੀਕੇ ਟੂਕੇ ਆਪ ਹੀ ਲਾ ਲੈਣੇ ਆ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਨਾ ਮੇਰੇ ਪਿੰਡ ਦੇ ਵਿੱਚੋਂ ਹੀ ਵੀਡੀਓ ਬਣਾ ਰਿਹਾ। ਪਿੰਡ ਵੀ ਮੇਰਾ ਆਪਦਾ ਹੈ ਤੇ ਘਰ ਵੀ ਐ ਸਮਝੋ ਆਪਦਾ ਹੀ ਹੈ। ਸੋ ਮੇਰੇ ਇਹ ਭਤੀਜੇ ਆ ਜਿਨ੍ਹਾਂ ਨੇ ਇਹ ਬੱਚਿਆਂ ਨੇ ਫਾਰਮ ਕੀਤਾ ਹੈਗਾ, ਤੇ ਤੁਹਾਨੂੰ ਮੈਂ ਡਿਟੇਲ ਲੈ ਕੇ ਦੇਵਾਂ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਨਵੀਂ ਪਨੀਰੀ ਹੈ ਨਾ, ਬਾਹਰ ਜਾਣ ਵਾਸਤੇ ਬੜੀ ਉਤਾਵਲੀ ਹੈ, ਕਿਉਂਕਿ ਜਿਹੜਾ ਬਾਰ੍ਹਵੀਂ ਕਰ ਜਾਂਦਾ ਹੈ, ਉਦੋਂ ਬਾਅਦ ਆਈਲੈਟਸ ਕਰਦਾ ਤੇ ਬਾਹਰ ਵਗ ਜਾਂਦਾ ਹੈ। ਤੇ ਸਾਡੇ ਇਸ ਜਵਾਕ ਨੇ ਨਾ ਬੀਏ ਕਰਨ ਤੋਂ ਬਾਅਦ ਆਈਲੈਟਸ ਕਰ ਲਈ ਸੀਗੀ, ਬੈਂਡ ਵੀ ਚੰਗੇ ਲੈ ਗਿਆ ਸੀ ਤੇ ਕੈਨੇਡਾ ਦੀ ਫਾਈਲ ਵੀ ਇਹਨਾਂ ਨੇ ਅਪਲਾਈ ਕਰਤੀ ਸੀਗੀ। ਕਰਦੇ ਕਰਦਿਆਂ ਨੇ ਫਿਰ ਵਿਚਾਰ ਬਣ ਗਿਆ, ਕਿਉਂਕਿ ਇੱਕ ਦੋ ਫਾਰਮਾਂ ਤੇ ਗਿਆ, ਮੰਡੀਆਂ ਤੇ ਗਿਆ, ਮੇਲਾ ਦੇਖਿਆ ਇਹਨਾਂ ਨੇ ਪੀਡੀਐਫਏ ਦਾ। ਸੋ ਇਹ ਕਹਿੰਦਾ ਫਿਰ ਮ, ਆਪਦੇ ਮਨ ਦੇ ਨਾਲ ਹੀ ਵਿਚਾਰ ਕਰਕੇ, ਆਪਦੇ ਘਰੇ ਵਿਚਾਰ ਕਰਕੇ, ਯਾਰ ਬਾਹਰ ਜਾਣ ਦੇ ਨਾਲੋਂ ਜਿਹੜਾ ਪੱਚੀ ਤੀਹ ਲੱਖ ਰੁਪਏ ਆਪਾਂ ਬਾਹਰ ਲਾਵਾਂਗੇ, ਉਹਦੇ ਨਾਲ ਤਾਂ ਆਪਾਂ ਆਪਦੇ ਘਰੇ ਹੀ ਕੰਮ ਚਲਾ ਲਾਂਗੇ, ਵਧੀਆ ਕੰਮ ਚਲਾ ਲਾਂਗੇ। ਤੇ ਉਹ ਫਿਰ ਇਸ ਜਵਾਕ ਨੇ, ਸਾਡੇ ਬੱਚੇ ਨੇ ਨਾ ਟ੍ਰੇਨਿੰਗ ਲਈ ਆ ਜਿਹੜੀ ਸਰਦੂਲਗੜ੍ਹ ਤੋਂ। ਉਹ ਲੈਣ ਤੋਂ ਬਾਅਦ ਫਿਰ ਸਾਰੀ ਨੌਲੇਜ ਲੈ ਕੇ ਉਦੋਂ ਬਾਅਦ ਫਾਰਮ ਕੀਤਾ ਹੈ। ਡਿਟੇਲ ਆਪਾਂ ਸਾਰੀ ਸ਼ੇਅਰ ਕਰਾਂਗੇ, ਕਿੰਨੇ ਬਾਈ ਕਿੰਨੇ ਦਾ ਇਹ ਫਾਰਮ ਹੈ, ਕਿੰਨੇ ਤੇ ਪੈਸੇ ਲੱਗੇ, ਕਿੰਨੀਆਂ ਗਾਵਾਂ ਅੱਜ ਤੱਕ ਇਹਨਾਂ ਨੇ ਪਾਈਆਂ, ਕੀ ਇਹਨਾਂ ਨੂੰ ਪ੍ਰੋਫਿਟ ਆ, ਅੱਜ ਕੱਲ੍ਹ ਲਾਸ ਹੈ, ਪ੍ਰੋਫਿਟ ਆ। ਲੋਕ ਕਹਿੰਦੇ ਆ ਵੀ ਗਾਵਾਂ ਦੇ ਕੰਮ ਦੇ ਵਿੱਚ, ਫਾਰਮ ਦੇ ਕੰਮ ਜਦੋਂ ਆਪਾਂ ਕਰਦੇ ਹਾਂ, ਲਾਸ ਪੈਂਦਾ ਜੀ, ਐਂ ਕਰੋ ਐਂ ਕਰੋ। ਉਹ ਸਾਰੀ ਆਪਾਂ ਨਾ ਜਾਣਕਾਰੀ ਆ ਜਿਹੜੀ ਦੋਸਤੋ ਤੁਹਾਡੇ ਨਾਲ ਲੈ ਕੇ ਸ਼ੇਅਰ ਕਰਾਂਗੇ। ਤੇ ਚੰਗੀ ਲੱਗੀ ਦੋਸਤੋ ਵੀਡੀਓ ਨਾ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇੱਕ ਇਹ ਨਾ ਮੋਟੀਵੇਟਡ ਵੀਡੀਓ ਹੈ। ਆਪਾਂ ਜਿਹੜਾ ਤੀਹ ਤੀਹ ਲੱਖ ਰੁਪਇਆ ਲਾ ਕੇ ਆਪਣੇ ਜਵਾਕਾਂ ਨੂੰ ਜਦੋਂ ਬਾਹਰ ਭੇਜਦੇ ਆ ਨਾ, ਤਾਂ ਫਿਰ ਉਦੋਂ ਉੱਥੇ ਜਾ ਕੇ ਵੀ ਕਰਨੀਆਂ ਤਾਂ ਸਾਡੇ ਜਵਾਕਾਂ ਨੇ ਦਿਹਾੜੀਆਂ ਹੀ ਹੈ। ਤੇ ਉਹੀ ਜੇ ਤੁਸੀਂ ਤੀਹ ਲੱਖ ਰੁਪਇਆ ਦੋਸਤੋ ਆਪਦੇ ਘਰੇ ਲਾਉਂਗੇ, ਇੱਥੇ ਲਾ ਕੇ ਖੁਦ ਮਾਲਕ ਬਣ ਕੇ ਇੱਥੇ ਤੁਹਾਡੇ ਥੱਲੇ ਬੰਦੇ ਕੰਮ ਕਰਨਗੇ। ਸੋ ਉਸ ਸੋਚ ਨੂੰ ਇਸ ਜਵਾਕ ਨੇ ਨਾ ਸ- ਸਾਬਤ ਕੀਤਾ ਹੈਗਾ। ਅੱਜ ਮੈਂ ਤੁਹਾਡੇ ਨਾਲ ਸਾਰੀ ਗੱਲਬਾਤ ਵੀ ਕਰਾਉਂਗਾ, ਤੇ ਪਹਿਲਾਂ ਤਾਂ ਮੈਂ ਤੁਹਾਨੂੰ ਨਾ ਇਹ ਫਾਰਮ ਦਿਖਾਉਣਾ ਹੈ। ਇਹ ਫਾਰਮ ਆ ਗਿਆ ਤੇ ਇਹਦੇ ਵਿੱਚ ਆਧਰਲੇ ਪਾਸੇ ਤਾਂ ਇਹਨਾਂ ਨੇ ਪਾਰਟੀਸ਼ਨ ਕਰੀ ਵੀ ਆ, ਬੱਛੀਆਂ ਛੱਡੀਆਂ ਹੈਗੀਆਂ। ਆਹ ਬੱਛੀਆਂ ਆ ਗਈਆਂ ਆ, ਇਹਨਾਂ ਕੋਲ ਆਪਦੀ ਪਨੀਰੀ ਜਿਹੜੀ ਤਿਆਰ ਹੋਈ ਆ ਉਦੋਂ ਬਾਅਦ ਹੈ ਬੱਛੀਆਂ ਦੀ। ਤੇ ਆਹ ਕੁਛ ਗਾਵਾਂ ਇਹਨਾਂ ਕੋਲੇ ਆਹ ਆ ਗਈਆਂ, ਇਹ ਪੱਬ ਚੱਲਦੀ ਪਾਰਟੀਸ਼ਨ ਆ ਗਈ।
ਠੀਕ ਹੈ। ਤੇ ਦੋ ਗਾਵਾਂ ਇਹਨਾਂ ਕੋਲ ਇਧਰਲੇ ਪਾਸੇ ਹੈ, ਬਾਕੀ ਮੱਝਾਂ ਖੜੀਆਂ ਨੇ ਪਰਲੇ ਪਾਸੇ, ਘਰ ਦੇ ਬਾਹਰਲੇ ਪਾਸੇ ਖੜੀਆਂ ਮੱਝਾਂ। ਤੇ ਇੱਕ ਜਿਹੜੀ ਛੋਟੀ ਬੱਚੀ ਆ ਉਹਦੇ ਵਾਸਤੇ ਇਹਨਾਂ ਨੇ ਪਿੰਜਰਾ ਵੀ ਬਹੁਤ ਸੋਹਣਾ ਬਣਾਇਆ ਹੈਗਾ। ਜਿਵੇਂ ਨਾ ਪਰਲੇ ਪਾਸੇ ਤਾਂ ਕੰਧ ਹੀ ਆ ਗਈ ਤੇ ਉਰਲੇ ਪਾਸੇ ਇਹਨਾਂ ਨੇ ਆਹ ਦੇਤਾ, ਜਿਹਦੇ ਵਿੱਚ ਬੱਚੀਆਂ ਨੂੰ, ਮਤਲਬ ਜਿਹੜੀਆਂ ਤਿੰਨ ਮਹੀਨੇ ਵਾਲੀਆਂ ਬੱਚੀਆਂ ਕਹਿ ਲਓ ਆਪਾਂ, ਉਹਨਾਂ ਵਾਸਤੇ ਇਹਨਾਂ ਨੇ ਆਪਣਾ ਜਿਹੜਾ ਸੈਟਅਪ ਬਣਾਇਆ ਹੈਗਾ। ਆਜੋ ਆਪਾਂ ਗੱਲਬਾਤ ਕਰਦੇ ਹਾਂ। ਜਸਦੀਪ ਇੱਧਰ ਆ ਜਾ, ਸ਼ਾਮੇ ਆ ਜਾ ਨਾ, ਥੋੜ੍ਹਾ ਧੁੱਪੇ ਨਾ ਉਹ ਹੋ ਜਾਂਦਾ, ਇਹ ਇੱਥੇ ਜੇ ਆ ਜਾ। ਹੋਰ ਜਸਦੀਪ ਕੀ ਹਾਲ ਹੈ?
ਵਧੀਆ ਜੀ, ਵਧੀਆ ਵਧੀਆ।
ਠੀਕ ਠਾਕ ਆ ਸਾਰੇ? ਫਿਰ ਆਈਲੈਟਸ ਕਰ ਲਈ ਸੀਗੀ?
ਆਈਲੈਟਸ ਕਰ ਲਈ ਸੀ ਜੀ।
ਫਿਰ ਵਿਚਾਰ ਕੇ ਬਣ ਗਿਆ ਫਿਰ ਉੱਥੇ?
ਵਿਚਾਰ ਵੀ ਆਪਾਂ ਸੋਚਿਆ ਵੀ ਪੱਚੀ ਤੀਹ ਲੱਖ ਰੁਪਈਆ ਲਾਵਾਂਗੇ ਤੇ ਵੀ ਨਾਲੇ ਇਹਨਾਂ ਨੂੰ ਔਖੇ ਕਰਾਂਗੇ, ਨਾਲੇ ਆਪ ਉੱਥੇ ਔਖੇ ਹੋਵਾਂਗੇ, ਤੇ ਇਦੋਂ ਬਾਅਦ ਵੀ ਨਾਲ ਤਾਂ ਇੱਥੇ ਤਾਂ ਨਾਲੇ ਉਦੋਂ ਘੱਟ ਰੁਪਈਏ ਲਾਵਾਂਗੇ, ਵੱਧ ਤੋਂ ਵੱਧ ਦਸ ਤੋਂ ਬਾਰਾਂ ਲੱਖ ਰੁਪਈਆ ਲਾਵਾਂਗੇ, ਫਿਰ ਵੀ ਨਾਲੇ ਉੱਥੇ ਜਾਵਾਂਗੇ ਤਿੰਨ ਪੰਜ ਛੇ ਸਾਲ ਕੋਈ ਕਮਾਈ ਦਿੰਦੇ ਨਹੀਂ ਆਪਾਂ।
ਹਾਂ ਆ ਦੇ ਹਾਂ ਹੂੰ ਹੂੰ
ਇੱਥੇ ਦਸ ਲੱਖ ਬਾਰਾਂ ਲੱਖ ਰੁਪਈਆ ਲਾ ਕੇ ਇਦੋਂ ਬਾਅਦ ਕਮਾਈ ਸ਼ੁਰੂ ਦੇਣ ਲੱਗ ਜਾਂਦੇ ਆ।
ਕਹਿ ਕੇ ਗਾਵਾਂ ਤੋਂ ਸ਼ੁਰੂ ਕੀਤਾ ਜੀ ਤੁਸੀਂ?
ਇਹ ਆਪਣੀ ਗਾਈਆਂ ਮੰਨ ਕੇ ਚਲੋ ਦੋ ਤਿੰਨ ਤਿੰਨ ਦਾ ਮੁੱਲ ਲਿਆਂਦੀਆਂ, ਬਾਕੀ ਸਾਰੀਆਂ ਆਪਣੀਆਂ ਘਰ ਦੀਆਂ ਪਹਿਲਾਂ ਤੋਂ ਤਿਆਰ ਕਰਦੀਆਂ ਸੀ,
ਬਸ ਆਪਾਂ ਕੁਛ ਕੁ ਗਾਈਆਂ ਤੁਹਾਡੇ ਕੋਲ ਘਰ ਦੀਆਂ।
ਪਹਿਲਾਂ ਹੈਗੀਆਂ ਸੀ।
ਹੁਣ ਦੁੱਧ ਕਿੰਨਾ ਕੁ ਪਾ ਦਿੰਦੇ ਹੋ?
ਦੁੱਧ ਆਪਣੇ ਕੋਲੇ ਹੈਗਾ ਬਈ ਕੁਆਟਲ ਵਾਂਗੂ।
ਇੱਕ ਕੁਆਂਟਲ ਵਾਂਗੂ ਹੈ।
ਹਾਂ, ਇਹ ਆਪਾਂ ਬ੍ਰਾਂਚ ਆ ਜੱਜਲ ਵੇਰਕ ਵਾਲਿਆਂ ਦੀ, ਉਹ ਉਹ ਉੱਥੇ ਪਾਉਣੀ ਜੀ।
ਕਿੱਥੇ ਪਾਉਣੇ ਹੋਗੇ? ਅੱਛਾ, ਸਰਕਾਰੀ ਡੇਅਰੀ ਵੇਰਕੇ ਉੱਥੇ ਪਾ ਦਿੰਦੇ ਹੋ।
ਹਾਂ, ਸਰਕਾਰੀ ਡੈਰੀ ਹੈ ਜੀ ਉੱਥੇ ਜੀ।
ਇਹ ਫਿਰ ਇਹਦੀ ਟ੍ਰੇਨਿੰਗ ਲਈ ਹੈ?
ਇਹਦੀ ਟ੍ਰੇਨਿੰਗ ਆਪਾਂ ਸੂਬੜ ਲਈ ਹੈ ਜੀ, ਏ ਆਈ ਦੀ, ਏ ਆਈ ਦੀ।
ਅੱਛਾ, ਏ ਆਈ ਦੀ।
ਉਹ ਇੱਕ ਮਹੀਨੇ ਦਾ ਕੋਰਸ ਸੀ, ਉੱਥੇ ਕਰਕੇ ਆਏ ਸੀ ਆਪਾਂ ਜੀ।
ਹਾਂ, ਅੱਛਾ, ਉੱਥੇ ਇੱਕ ਮਹੀਨੇ ਦਾ ਕਰਾਏਗਾ ਸਰਦੂਲਗੜ੍ਹ?
ਇੱਕ ਇੱਕ ਮਹੀਨੇ ਵਾਲਾ ਜੀ। ਹਾਂ, ਇੱਕ ਮਹੀਨੇ ਦੇ ਉੱਥੇ ਵਧੀਆ ਨੌਲੇਜ ਹੈ ਜੀ।
ਨੌਲੇਜ ਵਧੀਆ ਮਿਲਦੇ ਉੱਥੇ? ਅੱਛਾ, ਇਹ ਹੁਣ ਜਿਹੜਾ ਤੇਰਾ ਸ਼ੈੱਡ ਹੈ ਜਸਦੀਪ, ਇਹ ਕਿੰਨੇ ਬਾਈ ਕਿੰਨੇ ਦਾ?
ਹੂੰ,
ਇਹ ਪੰਜਾਹ ਚੌੜਾ ਤੇ ਪੰਜਾਹ ਲੰਮਾ।
ਇਹ ਪੰਜਾਹ ਬਾਈ ਪੰਜਾਹ ਦਾ। ਹਾਂ
ਉਹ ਅੱਗੇ ਆ ਗਿਆ ਤੇਰਾ ਆਪਣਾ ਖੁੱਲਣੀ ਬਣਾਤੀ ਉਹ?
ਹਾਂ, ਉਹ ਖੋਲਣੀ ਆ,
ਅੱਛਾ, ਪਰਲੀ ਸਾਈਡ। ਮੈਂ ਦੋਸਤੋ ਤੁਹਾਨੂੰ ਖੁੱਲਣੀ ਵੀ ਦਿਖਾਉਣਾ ਪਹਿਲਾਂ ਇਹਦੀ। ਅੱਛਾ, ਪਰਲੇ ਪਾਸੇ ਜਿਹੜਾ ਤੁਸੀਂ ਉਹ ਰੱਖਿਆ ਹੈਗਾ ਨੀਰਾ ਰਲਾਉਣ ਵਾਸਤੇ।
ਉਹ ਨੀਰਾ ਲਾਉਣ ਵਾਸਤੇ।
ਅੱਛਾ, ਆਹ ਰੱਖਿਆ ਹੋਇਆ ਜਿਹੜਾ ਵੀ ਇਹ ਨੀਰਾ, ਨੀਰਾ ਕੈ ਵਾਰੀ ਪਾਉਣੇ ਉਹਦੇ ਵਿੱਚ ਫਿਰ?
ਹੂੰ ਹੂੰ
ਇੱਕ ਵਾਰੀ ਕਿ ਦੋ ਵਾਰੀ?
ਦੋ ਵਾਰੀ।
ਦੋ ਵਾਰੀ।
ਹਾਂ,
ਅੱਛਾ, ਇਹ ਤੁਹਾਡੀ ਫੀਡ ਪਈ ਹੈਗੀ ਵੀ ਮਤਲਬ ਇੱਥੇ ਚਾਰ ਰਲਾ ਕੇ ਰੱਖ ਦਿੰਦੇ ਹੋ, ਜਦੋਂ ਪਾਉਣਾ ਉਦੋਂ ਨੇੜੇ ਕਰ ਦਿੰਦੇ ਹੋ।
ਹੂੰ ਹੂੰ ਉਦੋਂ ਨੇੜੇ ਕਰ ਦਿੰਦੇ ਆ।
ਇਹ ਆ ਗਿਆ ਤੁਹਾਡਾ ਆਪਣੀ ਪਾ ਪਾਰਟੀਸ਼ਨ ਆ ਗਈ ਹੈ।
ਹੂੰ, ਆਹ ਬੱਚੀਆਂ ਆ ਗਈਆਂ,
ਆ ਬੱਚੀਆਂ ਆ ਗਈਆਂ। ਇਹ ਬੱਚੀਆਂ ਅੱਗੇ ਜਿਹੜੇ ਹੁਣ ਗਾਵਾਂ ਤੁਹਾਡੀਆਂ ਇਹ ਗੱਭਣ ਆਈਆਂ।
ਇਹ ਸਾਰੀਆਂ ਗੱਬਣਾ ਜੀ।
ਅੱਛਾ, ਸੈਕਸੜਾ ਲਵਾਇਆ ਕਿ ਕਿਵੇਂ?
ਹਾਂ, ਸਾਰੇ ਸਿਕਸ ਦੇ ਤੇ ਇੱਕ ਸਨੋਮੈਨ ਆ ਤੇ ਦੋ ਡਬਲਯੂ ਐਸ ਸੀ ਆ ਤੇ ਚਾਰ ਡੈਨਮਾਰਕ ਦੇ।
ਚਾਰ ਡੈਨਮਾਰਕ ਦੇ ਅੱਗੇ ਸੈਕਸੜ ਤੋਂ ਹੈ।
ਹੂੰ, ਸਾਰੀਆਂ ਸਿਕਸਰ ਦੇ।
ਅੱਛਾ, ਤੇ ਕਿੰਨੇ ਕੁ ਲੀਟਰ ਵਾਲੀਆਂ ਗਾਵਾਂ ਤੁਹਾਡੇ ਕੋਲੇ?
ਮੇਰੇ ਕੋਲੇ ਇਸ ਟਾਈਮ ਤਾਂ ਵੀਰ ਜੀ ਮੰਨ ਕੇ ਚਲੋ ਵੀ ਵੀਹ ਲੀਟਰ ਤੱਕ ਹੀ ਹੈ, ਬਾਲੀਆਂ ਹੈ ਨਹੀਂ, ਮਤਲਬ ਵੀਹ ਵੀਹ ਤੋਂ ਬਾਈ ਬਾਈ ਤੱਕ।
ਅੱਛਾ, ਵੀਹ ਕੁ ਲੀਟਰ ਤੋਂ ਵੀਹ ਤੋਂ ਬਾਈ ਵਾਲੀਆਂ ਤੁਸੀਂ ਸਟਾਰਟ ਕੀਤਾ ਹੈ।
ਹਾਂ ਹਾਂ ਹਾਂ
ਅੱਛਾ, ਇਹ ਆ ਗਿਆ ਪੰਜਾਹ ਬਾਈ ਪੰਜਾਹ ਦਾ ਸ਼ੈੱਡ ਹੈ।
ਹੂੰ
ਤੇ ਜੇ ਆਪਾਂ ਪੈਸੇ ਦੀ ਇਨਵੈਸਟ ਦੇਖੀਏ, ਸ਼ੈੱਡ ਦੇ ਕਿੰਨਾ ਕੁ ਪੈਸਾ ਲੱਗ ਗਿਆ ਸੀ ਅੰਦਾਜ਼ਾ ਜਿਹਾ?
ਅੰਦਾਜ਼ੇ ਵਿੱਚ ਕਾ ਸੁਭਾਤ ਪਾਈ ਸੀ, ਮੰਨ ਕੇ ਚਲੋ ਵੀ ਸੱਤ ਤੋਂ ਅੱਠ ਲੱਖ ਰੁਪਈਆ ਵਿੱਚ ਵੀ ਗਾਂਆਂ ਵੀ ਲਿਆਇਆ ਸੀ ਤਿੰਨ ਕੁ ਮੈਂ, ਆ ਸੁਭਾਤ ਵੀ ਹੁਣੀ ਪਾਈ ਸੀ ਤੂੜੀ ਵਾਲੀ।
ਬਸ ਤੂੜੀ ਵਾਲੀ। ਅੱਛਾ, ਇਹ ਪਾਈ ਹੈਗੀ।
ਤੇ ਹਾਂ, ਤੇ ਤੇ ਭਰਤ ਵਗੈਰਾ ਹੋ ਗਈ ਸਾਰਾ, ਤਿੰਨ ਗਾਈਆਂ ਆਈਆਂ, ਸੱਤ ਤੋਂ ਅੱਠ ਲੱਖ ਰੁਪਈਆ ਮੰਨ।
ਪੰਜਾਹ ਬਾਈ ਪੰਜਾਹ ਦਾ ਸ਼ੈੱਡ ਹੋ ਗਿਆ, ਇਹਦਾ ਬਾਗਲ ਹੋ ਗਿਆ, ਵਿੱਚ ਭਰਤ ਵਗੈਰਾ ਪੈ ਗਈ ਤੇ ਵਿੱਚ ਤਿੰਨ ਗਾਈਆਂ ਲਿਆਂਦੀਆਂ ਸੀ। ਸੱਤ ਅੱਠ ਲੱਖ ਰੁਪਏ ਤੁਹਾਡਾ ਇਹਤੇ ਲੱਗ ਗਿਆ ਸੀ।
ਹਾਂ ਹਾਂ, ਉਹ ਤਾਂ ਤੀਹ ਲੱਖ ਲਾਉਂਦੇ, ਇੱਥੇ ਸੱਤ ਅੱਠ ਲੱਖ, ਨਾਲੇ ਹੁਣ ਕਮਾਈ ਆ।
ਫਿਰ ਪੈਸਾ ਤਾਂ ਕੁਝ ਵੀ ਨਹੀਂ ਲੱਗਿਆ, ਉਧਰ ਤਾਂ ਤੀਹ ਲੱਖ ਰੁਪਏ ਲੱਗਦਾ।
ਅੱਛਾ, ਨਾਲ ਦੀ ਨਾਲ ਕਮਾਈ ਸ਼ੁਰੂ ਹੋ ਗਈ।
ਨਾਲ ਦੀ ਨਾਲ ਕਮਾਈ ਸ਼ੁਰੂ ਆ।
ਕੀ ਦੁੱਧ ਕੀ ਰੇਟ ਪੈ ਜਾਂਦਾ?
ਦੁੱਧ ਐਸਟੀਮੇਟ ਹੀ ਫੈਂਟ ਦੇ ਹਿਸਾਬ ਤੇ ਵੀ ਚਾਲੀ ਤੋਂ ਪੈਂਤੀ ਦੇ ਵਿੱਚ ਵੀ ਪੈ ਜਾਂਦਾ।
ਪੈਂਤੀ ਤੋਂ ਲੈ ਕੇ ਚਾਲੀ ਦੇ ਵਿੱਚ ਵਿੱਚ ਪੈ ਜਾਂਦਾ।
ਹਾਂ, ਪੈ ਜਾਂਦਾ।
ਅੱਛਾ, ਨਗਦ ਪੈਸੇ
ਨਗਦ ਪੈਸੇ ਦਸਵੇਂ ਦਸਵੇਂ ਦਿਨ।
ਦਸਵੇਂ ਦਿਨ ਪੇਮੈਂਟ ਦੇ ਜਾਂਦਾ ਅਗਲਾ ਹੈ।
ਹਾਂ, ਨਾਲੇ ਬਾਹਰ ਜਾਂਦੇ ਆਪਾਂ ਕੋਈ ਰੋਟੀ ਦਾ ਨਹੀਂ ਸੀ, ਹੁਣ ਘਰੇ ਪੱਕੀ ਪਕਾਈ ਰੋਟੀ ਆ ਤੇ ਪੱਕੇ ਵਧੀਆ ਧੋਤੇ ਧੋਏ ਕੱਪੜੇ, ਉੱਥੇ ਆਪ ਤੋਂ ਮੱਥਾ ਮਾਰੀ ਜਾਂਦੇ ਬਾਹਰ ਜਾਂਦੇ ਤਾਂ।
ਹਾਂ, ਬਾਹਰ ਤਾਂ ਬਈ ਦਿਹਾੜੀਆਂ ਕਰਨੀਆਂ ਪੈਂਦੀਆਂ, ਇੱਥੇ ਆਪਦੇ ਮਾਲਕ ਆਪ ਬਣੇ ਹੋ।
ਹੂੰ, ਆਪਦੇ ਮਾਲਕ ਆਪ।
ਠੀਕ ਹੈ, ਉੱਥੇ ਜਾ ਕੇ ਲੋਕ ਕਿਸੇ ਦਾ ਗਾਹਾਂ ਜਾ ਕੇ ਕਿਸੇ ਦਾ ਨੌਕਰ ਬਣਨਾ ਉੱਥੇ ਜਦੋਂ ਜਾਂਦੇ ਆਪਾਂ, ਕਿਉਂਕਿ ਨੌਕਰੀ ਹੈ ਜਿਹੜੀ ਉੱਥੇ ਤਾਂ ਨੌਕਰ ਦੇ ਤੌਰ ਤੇ ਕੰਮ ਕਰਨਾ ਪੈਂਦਾ ਆਪਾਂ। ਅੱਛਾ, ਜਿਹੜੀ ਖਾਲੀ ਜਗ੍ਹਾ ਆ ਗਈ ਉਹ ਤੀਹ ਫੁੱਟ ਆ ਗਈ।
ਹਾਂ
ਅੱਛਾ, ਪੱਕਾ ਤਾਂ ਫਿਰ ਤੁਹਾਡੇ ਕੋਲੇ ਆਹੀ ਹੈ ਜਿਹੜਾ ਪੱਕਾ ਇੰਨਾ ਕੁ ਥਾਂ ਹੀ ਹੈ ਇਹ।
ਹਾਂ, ਪੱਕਾ ਹੀ ਇੰਨੀ। ਹਾਂ, ਪੱਕਾ ਹੀ।
ਇੱਥੇ ਤਾਂ ਗਾਈਆਂ ਫਿਰ ਜਾਂ ਤਾਂ ਨੀਰਾ ਖਾਂਦੀਆਂ ਜਦੋਂ ਉਦੋਂ ਆਉਂਦੀਆਂ ਜਾਂ ਚਵਾਈ ਵੇਲੇ।
ਤੇ ਜਦ ਚਵਾਈ ਵੇਲੇ। ਹਾਂ
ਮਸ਼ੀਨ ਤੁਸੀਂ ਇੱਥੇ ਇੱਕ ਥਾਂ ਫਿੱਟ ਕਰਤੀ।
ਹਾਂ ਹਾਂ।
ਅੱਛਾ, ਇਧਰ ਜਾ ਉਹਨਾਂ ਨੇ ਆਹ ਦਿੱਤੀ, ਤੁਸੀਂ ਇਹਦੇ ਸਪਲਾਈ ਦਿੱਤੀ ਪਾਈਪ ਵਾਸਤੇ ਚੋਏ।
ਹੂੰ, ਬਾਕੀ ਮੰਨ ਲਓ ਵੀ ਦਸਵੇਂ ਬਾਰ੍ਹਵੇਂ ਦਿਨ ਇਹਨਾਂ 'ਚ ਜਾਂ ਰੂਟਾਵੇਟਰ ਜਾਂ ਹਲ ਮਾਰ ਦੇਣੇ ਸਾਰੇ ਜੀ
ਅੱਛਾ, ਇਹਦੇ ਚ ਮਾਰ ਦੇਣਾ ਇਸ ਲੋਟੀ। ਅੱਛਾ, ਪੋਲਾ ਰਹਿਣ ਵਾਸਤੇ।
ਵੀ ਪੋਲਾ ਰਹਿਣ ਵਾਸਤੇ।
ਹਾਂ, ਹੂੰ ਰਹਿੰਦੀਆਂ ਚੌਵੀ ਘੰਟੇ ਖੁੱਲ ਗਈਆਂ।
ਚੌਵੀ ਘੰਟੇ ਖੁੱਲ ਗਈ ਇਹ, ਬਾਕੀ ਕੱਲੇ ਚਵਾਈ ਵੇਲੇ ਬੰਦ ਹੀ।
ਤੇ ਉਹ ਫਿਰ ਔਖਾ ਸੌਖ ਕੰਮ ਕਿੰਨਾ ਕੁ ਇਹ?
ਕੰਮ ਮਿਹਨਤ ਤਾਂ ਹੈਗੀ ਆ ਬਈ, ਤੇ ਪਰ ਊਂ ਮੈਂ ਕਹਣਾ ਨਿਆਰੇਦਾਰ ਕੰਮ ਆ ਯਾਰ।
ਹੂੰ
ਆ ਆਪ ਆਪ ਦਾ ਕੋਈ ਮਾਲਕ ਨਹੀਂ, ਆਪ ਖੁਦ ਮਾਲਕ ਆ, ਜਦੋਂ ਜੀ ਕਰਦਾ ਕਰ ਲਿਆ।
ਨਜ਼ਾਰੇਦਾਰ। ਅੱਛਾ, ਤੇ ਪਾਣੀ ਪੂਣੀ ਦਾ ਫਿਰ ਆਪ ਵਿੱਚ ਹੀ ਦੇ ਰੱਖਿਆ ਸਾਰਾ ਕੁਝ ਇਹਨਾਂ ਨੂੰ?
ਸਾਰਾ ਕੁਛ। ਇੱਕ ਖੇਲ ਇੱਧਰ ਲੱਗੀ, ਇੱਕ ਖੇਲ ਉੱਧਰ, ਆਟੋਮੈਟਿਕ ਇਹ ਖੇਲਾਂ 'ਚ ਦੋ ਦੋਨਾਂ ਸਪਲਾਈ ਕਰਤੀ, ਨਾਲ ਟੈਂਕੀ ਦੀ ਸਪਲਾਈ ਆ ਜੇ ਕਈ ਲਾਈਟ ਨਹੀਂ ਹੋਵੇ ਤੇ ਨਹੀਂ ਨਾਲੇ ਮੋਟਰ ਦੀ ਸਪਲਾਈ ਆਉਂਦੀ ਆ।
ਅੱਛਾ, ਦੋਨੇ ਸਪਲਾਈਆਂ, ਜੇ ਮੋਟਰ ਤੋਂ ਛੱਡਣਾ ਤਾਂ ਆਪਾਂ ਮੋਟਰ ਤੋਂ ਤੇ ਟੈਂਕੀ ਤੋਂ ਵੀ ਸਪਲਾਈ ਦੇ ਸਪਲਾਈ ਦੇ ਰੱਖੀ ਹੈ ਅਲੱਗ ਅਲੱਗ।
ਦੋਨੇ ਸਪਲਾਈ
ਆਹ ਆਸ਼ਾ ਦੋਨਾਂ ਨੂੰ ਜੁਆਇੰਟ ਕਰਤਾ ਇਧਰੋਂ, ਜਿਹੜੀਆਂ ਦੋਨੇ ਪਾਰਟੀਸ਼ਨਾਂ ਬਣਾਈਆਂ ਗਈਆਂ ਪਰਲੇ ਪਾਸੇ ਤੇ ਇਕੱਠੀਆਂ ਇੱਥੇ ਪਾਣੀ ਪੀ ਲੈਣਗੀਆਂ।
ਇੱਧਰ ਦੋਨਾਂ ਨੂੰ ਉਹ ਦਿੱਕਦੀ ਆ।
ਅੱਛਾ, ਉਧਰ ਲੱਗੀਆਂ ਉਹ ਕੱਲੀਆਂ ਪੀ ਲੈਣਗੀਆਂ ਪਾਣੀ ਉਧਰ ਨੂੰ ਪਿਆ, ਤੇ ਬੱਛੀਆਂ ਨੂੰ ਉਧਰ ਬਣਾਤਾ ਇਹ ਹੈ।
ਹੂੰ, ਬੱਛੀਆਂ ਨੂੰ ਉੱਧਰ ਬਣਾਇਆ।
ਆਹ ਬੱਛੀਆਂ ਵਾਲਾ ਸਿਸਟਮ ਤੁਹਾਡਾ ਮੈਨੂੰ ਬਹੁਤ ਸੋਹਣਾ ਲੱਗਿਆ ਜਰਾ। ਪਰਲੇ ਪਾਸੇ ਕੰਧ ਆ ਗਈ ਤੇ ਆਹ ਦੇਖੋ, ਮੈਂ ਨਾ ਬੱਛੀਆਂ ਵਾਲਾ ਦੋਸਤੋ ਤੁਹਾਨੂੰ ਮੈਂ ਦੁਬਾਰੇ ਦਿਖਾਉਣਾ ਹੈ। ਆਹ ਦੇਖਿਓ ਤੁਸੀਂ, ਇਹਦੇ ਵਿੱਚ ਬੱਛੀਆਂ ਹੁਣ ਇੱਕ ਹੈ ਬੱਛੀ ਇਹ।
ਬੱਛੀ ਇੱਕ ਹੀ, ਉਹ ਦੋ ਦੋ ਉੱਧਰ ਕੱਢਤੀਆਂ ਸੀ ਪਹਿਲਾਂ, ਉਹ ਵੱਡੀਆਂ ਹੋ ਗਈਆਂ।
ਅੱਛਾ ਅੱਛਾ, ਇਹ ਹੁਣ ਪਤਾ ਕਿਹੜੇ ਸੀਮਨ ਦੀ ਹੈ?
ਇਹ ਨਹੀਂ ਸੀ ਪਤਾ ਜੀ, ਇਹ ਮੈਂ ਗਾਂ ਲੈ ਕੇ ਆਇਆ ਸੀ, ਉਹਦੇ ਉਹਦੇ ਉਹ ਦਿੱਤੀ ਸੀ।
ਅੱਛਾ, ਗਾਂ ਦੇ ਨਾਲ ਆਈ ਸੀ ਤੇਰੇ ਕੋਲੇ, ਠੀਕ ਹੈ। ਤੇ ਆਹ ਸਕੰਜਾ ਵੀ ਵਿੱਚ ਬਣਾਤਾ, ਫੈਸਿਲਿਟੀ ਤੇ ਫਿਰ ਸਾਰੀ ਦੇਤੀ।
ਇਹ ਸਕੰਜਾ ਜੀ। ਹਾਂਜੀ
ਕਈ ਵਾਰੀ ਦਵਾਈ ਬੂਟੀ ਦੇਣੀ ਹੈ ਜਾਂ ਕੋਈ ਟੀਕਾ ਟਾਕਾ ਭਰਾਉਣਾ ਪਸ਼ੂ ਦਾ ਨਾ, ਇਹ ਵੀ ਜ਼ਰੂਰੀ ਹੈ ਸਕੰਜਾ, ਕਿਉਂਕਿ ਪਸ਼ੂ ਨੂੰ ਜਦੋਂ ਵੀ ਆਪਾਂ ਕਾਬੂ ਕਰਨਾ ਕਈ ਵਾਰੀ ਔਖਾ ਹੋ ਜਾਂਦਾ, ਤਾਂ ਇੱਥੇ ਲਿਆਓ ਤੇ ਇਹਦੇ ਵਿੱਚ ਆਪਦਾ ਜੇ ਦਵਾਈ ਵਗੈਰਾ ਦੇਣੀ ਹੈ ਜਾਂ ਕੋਈ ਏ ਆਈ ਕਰਨੀ ਹੈ ਪਸ਼ੂ ਦੀ, ਕੁਝ ਵੀ ਕਰਨਾ ਹੈਗਾ, ਉਹ ਸਾਰਾ ਕੁਝ ਭਰਿਆ ਜਾਂਦਾ।
ਹਾਂ, ਟੀਕਾ ਭਰਾਉਣਾ ਵੀ ਪਸ਼ੂ ਦੀ। ਹਾਂਜੀ,
ਤੇ ਇਹ ਆ ਗਿਆ ਸ਼ੈੱਡ ਬਾਈ ਦੋਸਤੋ ਪੰਜਾਹ ਬਾਈ ਪੰਜਾਹ ਦਾ ਜਿਹੜਾ ਇਹਨਾਂ ਨੇ ਬਣਾਇਆ ਹੈਗਾ। ਤੇ ਵਿੱਚ ਮੈਂ ਤੁਹਾਨੂੰ ਐਡ ਕਰਦਾ ਹਾਂ ਇਸ ਮੁੰਡੇ ਦੇ ਪਿਓ ਨੂੰ ਵੀ, ਕਿਉਂਕਿ ਵਿਚਾਰ ਤਾਂ ਨਾ ਸੀਗਾ ਪਹਿਲਾਂ ਇਹਨਾਂ ਦਾ ਵੀ ਅਸੀਂ ਬਾਹਰ ਭੇਜਾਂਗੇ, ਪਰ ਹੁਣ ਹੌਲੀ ਹੌਲੀ ਜਦੋਂ ਹੋ ਜਾਂਦਾ। ਆਈ ਗੁਰਭੇਜ ਉਰੇ ਤੂੰ ਵੀ। ਗੁਰਭੇਜ, ਇਹ ਜਿਹੜਾ ਸ਼ੈੱਡ ਹੈ ਇਹ ਪਵਾਇਆ ਕਿਹੜੇ ਮਿਸਤਰੀਆਂ ਤੋਂ ਸੀਗਾ ਇਹ?
ਮੌੜਾਂ ਵਾਲੇ ਮਿਸਤਰੀ ਤੋਂ ਆਏ।
ਮੌੜਾਂ ਤੋਂ ਆਏ ਸੀਗੇ ਉਹ?
ਮੌੜਾਂ ਤੋਂ ਆਏ।
ਅੱਛਾ, ਉਹਨਾਂ ਨੇ ਉਹ ਉਹਨਾਂ ਨੇ ਕੀ ਹਿਸਾਬ ਲੈ ਲਿਆ ਸੀ ਫਿਰ ਇਹਦਾ?
ਬਾਰਾਂ ਰੁਪਏ ਫੁੱਟ।
ਸਮਾਨ ਤੇਰਾ ਸੀ ਸਾਰਾ?
ਸਮਾਨ ਮੇਰਾ।
ਬਾਰਾਂ ਰੁਪਏ ਸਕੁਅਰ ਫੁੱਟ ਉਹ ਲੈ ਗਏ ਸੀ, ਲੇਬਰ ਲੇਬਰ ਲੈ ਕੇ ਗਈ।
ਹਾਂ, ਲੇਬਰ।
ਕਿੰਨੇ ਦਿਨਾਂ 'ਚ ਬਣਾ ਗਏ ਸੀ ਉਹ?
ਉਹ ਚਾਰ ਪੰਜ ਦਿਨਾਂ 'ਚ ਬਣਾ ਗਏ।
ਚਾਰ ਪੰਜ ਦਿਨਾਂ 'ਚ ਬਣਾ ਗਏ ਸੀ ਹੈਂ।
ਹਾਂ।
ਅੱਛਾ, ਤੇ ਉਹ ਕਿਵੇਂ ਲੱਗਦਾ ਫਿਰ ਕੰਮ ਤੈਨੂੰ ਇਹ?
ਵਧੀਆ ਕੰਮ ਤਾਂ ਕਿਰਾ।
ਹੈਂ?
ਵਧੀਆ ਕੰਮ ਹੈ।
ਬਾਹਰ ਭੇਜਣ ਨੂੰ ਠੀਕ ਹੈ ਇਹ?
ਹਾਂ, ਵਧੀਆ ਕਿਰਾ।
ਹੈਂ?
ਵਧੀਆ ਕਿਰਾ।
ਬਾਹਰ ਤਾਂ ਫਿਰ ਪੈਸੇ ਹੀ ਵਾਹਵਾ ਲੱਗਦੇ ਸੀਗੇ।
ਹਾਂ।
ਬਾਹਰ ਐਸਟੀਮੇਟ ਬਣਾਇਆ ਸੀ ਬਾਹਰ ਦਾ, ਕਿੰਨੇ ਕੁ ਪੈਸੇ ਲੱਗਦੇ ਸੀਗੇ?
ਤੀਹ ਕੁ ਲੱਖ ਰੁਪਈਆ ਤਾਂ ਲੱਗਦਾ ਹੀ ਲੱਗਦਾ ਹੈ।
ਤੀਹ ਲੱਖ ਰੁਪਈਆ?
ਹਾਂ।
ਇਹ ਸੱਤ ਅੱਠ ਰੁਪਏ।
ਹਾਂ, ਸੱਤ ਅੱਠ ਲੱਖ ਰੁਪਈਆ ਕਿਰਾ ਲਾਇਆ ਜੀ।
ਹਾਂ।
ਵੀ ਗਾਪੀ ਗਾਹਾਂ ਹਜੇ ਗਾਂਆਂ ਦੋ ਚਾਰ ਹੋਰ ਪਾਵਾਂਗੇ ਹਜੇ ਚੰਗੀਆਂ।
ਹਾਂ, ਹੌਲੀ ਹੌਲੀ ਜਿਵੇਂ ਜਿਵੇਂ ਕੰਮ ਛੁੱਟੀਆਂ ਇਹ ਤੋਕੜਾਂ ਹੋਈ ਗਈਆਂ ਤਾਂ ਨਵੀਆਂ ਪਾਈ ਜਾਉ ਸੱਜਰਾ।
ਹਾਂ, ਨਵੀਆਂ ਪਾਵਾਂ ਹੁਣ ਕਿਰਾ ਆ ਤੇਜ਼ੀ ਆ ਥੋੜ੍ਹੀ ਜੀ।
ਹਾਂ,
ਆ ਹੁਣ ਮਹੀਨੇ ਕੁ ਦਾ ਮੰਦਾ ਆਜੂ, ਉਦੋਂ ਪਾ ਲਾਂਗੇ।
ਅੱਛਾ, ਉਹ ਤੋਂ ਬਾਅਦ।
ਹਾਂ, ਉਦੋਂ ਚੰਗੇ ਦੁੱਧ ਵਾਲੀਆਂ ਪਾ ਲਾਂਗੇ ਤੇ ਲੱਖ ਰੁਪਈਏ ਦੀ ਗਾਂ ਆ ਜੇ।
ਹੂੰ।
ਦੋ ਤਿੰਨ ਗਾਂਆਂ ਹੋਰ ਪਾਵਾਂਗੇ ਚੰਗੀਆਂ।
ਚੰਗੀਆਂ ਗਾਵਾਂ ਪੈ ਜਾਣਗੀਆਂ।
ਹਾਂ ਹਾਂ।
ਠੀਕ ਹੈ। ਇਹ ਇੱਕ ਤੁਸੀਂ ਆਮ ਕਿਹੜਾ ਨਾਰਮਲ ਲਿਆਂਦੀਆਂ ਸੀ ਉਹੀ?
ਨਾਰਮਲ ਆਪਦੇ ਕੋਲ ਘਰੋਂ ਨਹੀਂ ਸੀ ਕੋਈ, ਤਿੰਨ ਕੁ ਲੰਗਾਂ ਸੀ, ਤਿੰਨ ਘਰੋਂ।
ਤਿੰਨ ਤਿੰਨ ਅ, ਤਿੰਨ ਘਰੇ ਸੀ, ਤਿੰਨ ਚਾਰ ਲੈ ਲਈਆਂ, ਤਿੰਨ ਲਈਆਂ ਤੁਸੀਂ?
ਹਾਂ ਹਾਂ।
ਅੱਛਾ।
ਬਾਕੀ ਬੱਚੀਆਂ ਆਪਦੀਆਂ ਹੋਊਗਾ।
ਹਾਂ, ਮਗਰ ਉਹ ਰਲ ਗਈਆਂ, ਬੱਛੀਆਂ ਰਲ ਗਈਆਂ।
ਹਾਂ ਹਾਂ, ਵਧੀਆ ਕੰਮ।
ਵਧੀਆ ਕੰਮ ਹੈ ਮਤਲਬ ਇਹ। ਜੇ ਕੋਈ ਬੰਦਾ ਆਪਾਂ ਫਰਜ਼ ਕਰ ਆਪਾਂ ਆਪਣੇ ਨਾ ਰਾਏ ਦੇਈਏ ਕਿਸੇ ਨੂੰ ਤੇ ਫਿੱਟ ਹੈ ਕੰਮ ਜਿਹੜਾ ਕੋਈ ਬੰਦਾ ਮਿਹਨਤ ਕਰਦਾ ਹੈ।
ਕੰਮ ਵਧੀਆ ਬਈ ਕੇਰਾ ਦਾ ਹੁਣ ਵੀ ਅੱਸੀ ਕੁ ਹਜ਼ਾਰ ਰੁਪਈਆ ਮਹੀਨਾ ਬਣਦਾ, ਵੀ ਚਾਲੀ ਹਜ਼ਾਰ ਰੁਪਈਏ ਦੀ ਫੀਡ ਫੂਡ ਆ ਜਾਂਦੀ ਹੈ।
ਹਾਂ,
ਚਾਲੀ ਕੁ ਹਜ਼ਾਰ ਰੁਪਈਆ ਮਹੀਨਾ ਐ ਸਮਝ ਲੈ ਇੱਕ ਬੰਦੇ ਦੀ ਤਨਖਾਹ ਹੀ ਹੈ, ਵੀ ਬਚ ਜਾਂਦਾ ਇੰਨੀਆਂ ਗਾਂਆਂ ਚੋਂ। ਜੇ ਆਪਾਂ ਕੰਮ, ਹਾਂ, ਵੀ ਜੇ ਆਪਾਂ ਹੋਰ ਵਧਾਵਾਂਗੇ ਤਾਂ ਫਿਰ ਆਪਾਂ ਨੂੰ ਹੋਰ ਵੀ ਵੱਧ ਸਕਦਾ।
ਸੈਨੀਆਂ ਗਾਂਗਾ ਤੁਹਾਨੂੰ ਚਾਲੀ ਹਜ਼ਾਰ ਰੁਪਏ ਬਚ ਰਹਿੰਦਾ। ਹੂੰ। ਹੌਲੀ ਹੌਲੀ ਜਿਵੇਂ ਜਿਵੇਂ ਵਧੀਆ ਹੋਊਗਾ।
ਹਾਂ ਹਾਂ।
ਵੀ ਇੱਕੇ ਦਮ ਵਧਾਉਣ ਨਾਲੋਂ ਹੌਲੀ ਹੌਲੀ ਕੰਮ ਕਰ ਲਓ।
ਹੌਲੀ ਹੌਲੀ ਕੰਮ ਚੰਗਾ, ਇੱਕਦਮ ਨਹੀਂ ਫਾਇਦਾ।
ਇੱਕੇ ਦਮ ਬ- ਵੱਡਾ ਕਰਨ ਨਾਲੋਂ ਵੀ ਆਪਾਂ ਵੀਹ ਪੱਚੀ ਲੱਖ ਰੁਪਏ
ਹਾਂ, ਪਸ਼ੂਆਂ ਦੀ ਜਾਣਕਾਰੀ ਆ ਜਾਂਦੀ ਹੈ ਨਾ ਪਸ਼ੂ ਦੀ, ਵੀ ਕਿਹੜਾ ਕੀ ਹੈ, ਕਿਹੜਾ ਕਿਵੇਂ ਹੈ, ਕਿਹੜਾ ਕਿਵੇਂ ਹੈ।
ਇਹਦਾ ਵੀ ਡਾਕਟਰ ਹੀ ਬਣਨਾ ਪੈਂਦਾ ਫਿਰ ਆਪ ਨੂੰ।
ਹਾਂ, ਡਾਕਟਰ ਬਣਨਾ ਪੈਂਦਾ।
ਹੂੰ।
ਹਾਂ
ਹੌਲੀ ਹੌਲੀ ਜਿਵੇਂ ਫਰਜ਼ ਕਰੋ ਕਈ ਵਾਰੀ ਕੋਈ ਹੁੰਦਾ ਬੰਦਾ ਵੀਹ ਪੱਚੀ ਲੱਖ ਰੁਪਏ ਦਾ ਅਗਲਾ ਛੱਡ ਦੇ ਲਾ ਲੈਂਦਾ, ਫਿਰ ਮਗਰੋਂ ਪੈਸੇ ਰਹਿੰਦੇ ਨਹੀਂ ਉਹਨਾਂ ਕੋਲੇ, ਵਿਆਜ ਵੀ ਨਹੀਂ ਪੂਰਾ ਆਉਂਦਾ ਉਹਨਾਂ ਕੋਲੇ, ਪਸ਼ੂ ਖਰੀਦਣ ਨੂੰ ਫਿਰ ਪੈਸੇ ਨਹੀਂ ਰਹਿੰਦੇ।
ਹਾਂ। ਪੈਸੇ ਵਿਆਜ ਨਹੀਂ ਪੂਰਾ ਆਉਂਦਾ ਫਿਰ। ਹਾਂ ਹਾਂ। ਬਾਕੀ ਆਪਾਂ ਅਜੇ ਕੋਈ ਲੋਨ ਲੂਣ ਨਹੀਂ ਕੋਈ ਨਾ ਆਪਾਂ ਕਰਾਇਆ, ਕੁਛ ਨਹੀਂ ਕਰਾਇਆ ਵੀ।
ਅੱਛਾ, ਆਪਦੇ ਘਰੋਂ ਸਾਰਾ ਇਨਵੈਸਟ ਕੀਤਾ।
ਹਾਂ, ਆਪਦੇ ਘਰੋਂ ਕਰਿਆ।
ਅੱਛਾ, ਬਹੁਤ ਵਧੀਆ ਗੱਲ ਹੈ ਤੇਰੀ ਇਹ।
ਹਾਂ ਹਾਂ ਹਾਂ।
ਤੇ ਦੋਸਤੋ ਇਹ ਨਾ ਦੇਖੋ ਤੁਸੀਂ ਕਿਰਾਂ ਪੰਜਾਹ ਬਾਈ ਪੰਜਾਹ ਦਾ ਸ਼ੈੱਡ ਆ ਇਹ, ਤੇ ਡਿਟੇਲ ਤਾਂ ਬਾਕੀ ਤੁਹਾਨੂੰ ਜਵਾਕ ਨੇ ਵੀ ਸਾਰੀ ਦੇਤੀ ਸੀਗੀ। ਤੇ ਵਧੀਆ ਕੰਮ ਹੈ। ਹੁਣ ਮੈਨੂੰ ਚਾਲੀ ਹਜ਼ਾਰ ਰੁਪਈਆ ਨਾ ਜੇ ਆਪ ਕੋਈ ਮਾਸਟਰ ਵੀ ਜੇ ਕੋਈ ਪ੍ਰਾਈਵੇਟ ਲੱਗਦਾ ਉਹ ਵੀ ਦਸ ਬਾਰਾਂ ਹਜ਼ਾਰ ਤੇ ਲੱਗਦਾ ਹੈਗਾ। ਤੇ ਇਹ ਜੇ ਤੁਸੀਂ ਆਪਦੇ ਘਰੇ ਬਹਿ ਕੇ ਤੜਕੇ ਹੱਥ ਨੇ ਦੋ ਘੰਟੇ ਤੜਕੇ ਮੈਨੂੰ ਦੋ ਤਿੰਨ ਘੰਟੇ ਹੱਥ ਨੇ ਲੱਗਦੇ ਚਵਾਈ ਤੇ ਤੇ ਨੀਰੇ ਚਾਰੇ ਤੇ ਲਾ ਲਓ। ਹੋਰ ਇਹਦੇ ਵਿੱਚ ਕੋਈ ਹੋਰ ਤਾਂ ਨਹੀਂ ਔਖਾਈ ਹੈਗੀ?
ਨਾ ਕੋਈ ਨਹੀਂ, ਕੁਛ ਨਹੀਂ ਹਜੇ ਤੱਕ ਤਾਂ ਭਰਾਵਾ।
ਕੋਈ ਬਿਮਾਰੀ ਕੋਈ ਮੇਜਰ ਪਈ ਕੁਛ ਨਹੀਂ, ਜਮਾ ਸਹੀ ਹੈ।
ਨਾ। ਹਾਂ, ਬਾਕੀ ਇਹ ਟੀਕੇ ਟੂਕੇ ਆਪ ਹੀ ਲਾ ਲੈਣੇ ਆ।
ਅੱਛਾ, ਅੱਛਾ, ਆਪ ਲਾ ਲੈਂਦੇ।
ਆਪ ਹੀ ਲਾ, ਡਾਕਟਰ ਨੂੰ ਪੁੱਛ ਕੇ ਲਿਆ ਰੱਖਿਆ ਘਰੇ, ਆਪ ਹੀ ਲਾ, ਬੁਖਾਰ ਬਖੂਰ ਹੁੰਦਾ ਜੇ ਆਪ ਹੀ ਲਾ ਲੈਣੇ।
ਹਾਂ, ਅੱਛਾ, ਆਪ ਹੀ ਲਾ ਲੈਂਦੇ।
ਹਾਂ, ਬਸ ਇਕੱਲਾ ਟੀਕਾ ਭਰਾਉਣੇ ਆ, ਟੀਕਾ ਭਰਨ ਸਿੱਖਾਂਗੇ ਹੁਣ ਅਸੀਂ।
ਹੂੰ
ਉਹ ਵੀ ਜੇ ਲੁੱਟ ਲੱਗਾ ਸੀ ਆਪਦਾ ਆਪਦਾ ਹੀ ਲਿਆ ਕਿੰਨਰ, ਆਪਦਾ ਹੀ ਲਿਆਵਾਂਗੇ।
ਠੀਕ ਹੈ, ਕੰਟੇਨਰ ਜਿਹਾ ਮਿਲ ਜੂਗਾ ਉਹ।
ਹਾਂ ਹਾਂ,
ਠੀਕ ਹੈ, ਉਹਦੇ ਵਿੱਚ ਆਏਂ ਵੀ
ਚੰਗਾ ਟੀਕਾ ਆਪਦਾ ਰੱਖ ਲੈ ਕੇ ਰੱਖਿਆ ਕਰ।
ਆਪਦੇ ਕੋਲ ਲੈ ਕੇ ਰੱਖੇ ਜਾਂਦੇ ਆ, ਆਪੇ ਭਰੇ ਜਾਂਦੇ ਆ।
ਹਾਂ ਹਾਂ, ਡਾਕਟਰ
ਹੂੰ ਬਾਕੀ ਤੁਹਾਡੇ ਕੋਲੇ ਆ ਜਿਵੇਂ ਆਹ ਬੱਚੀ ਬਹੁਤ ਚੰਗੀ ਆ ਗਈ, ਆਹ ਬੱਚੀਆਂ ਤੁਹਾਡੇ ਕੋਲ ਉਹ ਵੀ ਚੰਗੀਆਂ ਆ ਗਈਆਂ। ਮਗਰ ਹੌਲੀ ਹੌਲੀ ਜਿਵੇਂ ਇਹਨਾਂ ਤੇ ਬੱਚੀਆਂ ਤੇ ਆਪਾਂ ਜਿਵੇਂ ਜਿਵੇਂ ਅੱਗੇ ਉਹ ਕਰੀ ਜਾਵਾਂਗੇ। ਹੁਣ ਜਿਵੇਂ ਤੁਸੀਂ ਕਹਿੰਦੇ ਇਹਦੇ ਇਹਦੇ ਕਿਹੜਾ ਲੱਗਾ ਹੈਗਾ, ਸੈਕਸਡ ਲਵਾਇਆ ਇਹਦੇ?
ਸੈਕਸ਼ੜ ਲਵਾਇਆ ਡੈਨਮਾਰਕ।
ਡੈਨਮਾਰਕ ਦਾ ਸੈਕਸਡ ਲੱਗਿਆ ਇਹਦੇ।
ਹਾਂ,
ਅੱਛਾ, ਬਾਕੀ ਹੁਣ ਜਿਵੇਂ ਤੁਹਾਡੇ ਕੋਲ ਪੰਜ ਛੇ ਗਾਵਾਂ ਤਾਂ ਫਿਰ ਚਾਰ ਪੰਜ ਹੋਣਗੀਆਂ ਗਾਵਾਂ, ਗੱਭਣ ਕਿੰਨੀਆਂ ਹੋ ਗਈਆਂ?
ਠੀਕ ਆ ਗਿਆ ਗੱਭਣਾ ਆ ਬੱਚੀ ਤੋਂ ਸੱਤ ਹੋ ਗਏ।
ਗੱਬਣ ਹੋ ਗਈਆਂ ਸਾਡੇ ਕੋਲ ਛੇ, ਆਹ ਬਸ ਪਿਛਲੇ ਸੱਤ ਹੋ ਗਈਆਂ।
ਅੱਛਾ, ਸੱਤੇ ਗੱਭਣ ਹੋ ਗਈਆਂ ਬਸ ਫਿਰ ਤਾਂ ਗਾਹਾਂ ਸੂਣਗੀਆਂ ਵੀ ਮਤਲਬ ਠੰਡ 'ਚ ਉਦੋਂ
ਹਾਂ,
ਹਾਂ, ਨੌਵੇਂ ਨੌਵੇਂ ਤੋਂ ਸਟਾਰਟਿੰਗ ਆ,
ਅੱਠਵੇਂ ਮਹੀਨੇ ਸੂਣੀ, ਅੱਠਵੇਂ ਤੋਂ ਸ਼ੁਰੂ ਹੈ,
ਹੈਂ,
ਨੌਵੇਂ ਅੱਠਵੇਂ ਨੌਵੇਂ ਬਸ ਸਟਾਰਟਿੰਗ।
ਅੱਠਵੇਂ ਤੋਂ ਸ਼ੁਰੂ ਸੂਣ ਵਾਲਾ ਲੱਗੇ।
ਅੱਠਵੇਂ ਨੌਵੇਂ ਤੋਂ ਸਟਾਰਟਿੰਗ ਹੋ ਜੂਗੀ, ਫਿਰ ਉਦੋਂ ਵਧੀਆ ਆਜੂ ਸਿਆਲ ਦੇ ਵਿੱਚ
ਹਾਂ, ਵੀ ਹੁਣ ਤਾਂ ਕਰਕੇ ਅਸੀਂ ਦੋ ਮਹੀਨੇ ਤਿੰਨ ਮਹੀਨੇ ਵਾਸਤੇ ਦੋ ਗਾਂਗਾਂ ਲਾਵਾਂਗੇ ਵੀ ਇਹਨਾਂ ਦੀ ਫੀਡ ਫੂਡ ਚੱਲੀ ਜਾਵੇ, ਸਾਡਾ ਗਾਹਾਂ ਵਾਸਤੇ ਲੱਕਰ ਚੱਲੀ ਜਾਵੇ।
ਸਰਕਲ ਚਲੀ ਜਾਊਗਾ।
ਹਾਂ।
ਸਹੀ ਹੈ। ਦੋਸਤੋ, ਚੰਗੀ ਲੱਗੀ ਵੀਡੀਓ ਨਾ ਸ਼ੇਅਰ ਕਰ ਦਿਓ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਨਾ, ਇੱਕ ਨਾ ਮੋਟੀਵੇਟਡ ਵੀਡੀਓ ਹੈ ਇਹ। ਤੇ ਹੁਣ ਜੇ ਤੀਹ ਲੱਖ ਰੁਪਇਆ ਲਾ ਕੇ ਬਾਹਰ ਦਿਹਾੜੀਆਂ ਕਰਨੀਆਂ, ਉਹਦੇ ਨਾਲੋਂ ਆਪਦਾ ਇੱਥੇ ਚਾਹੇ ਦਸ ਬਾਰਾਂ ਲੱਖ ਰੁਪਇਆ ਲਾ ਕੇ ਤੁਸੀਂ ਕੰਮ ਕਰ ਲਓ। ਕੰਮ ਕੰਮ ਬਹੁਤ ਹੈਗਾ ਤੇ ਆਪਣੇ ਜਿੱਥੇ ਆਪਾਂ ਜਿਹੜਾ ਬੰਦਾ ਕਰਦਾ ਤੇ ਕਰਨ ਵਾਲੇ ਕਰਨ ਵਾਲਾ ਬੰਦਾ ਚਾਹੀਦਾ। ਤੇ ਫਾਰਮ ਹੈ ਇਹ ਜੇ ਜੇ ਡੇਅਰੀ ਫਾਰਮ ਹੈ ਮੇਰੇ ਕਮਾਲੂ ਪਿੰਡ ਦੇ ਵਿੱਚ, ਤੇ ਨਵਾਂ ਹੀ ਕੀਤਾ ਸੀ ਮੁੰਡਿਆਂ ਨੂੰ। ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਵੇਂ ਲੱਗਿਆ ਸਾਰਾ ਸਿਸਟਮ ਇਹ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਭਰਾਵਾਂ।